ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਘਰ ਆਵੇ ਮੇਰਾ ਸਤਿਗੁਰੂ ਪਿਆਰਾ, ਘਰ ਆਵੇ ਮੇਰਾ ਸਤਿਗੁਰੂ ਪਿਆਰਾ। ਮੇਰੀ ਜਿੰਦ ਨੂੰ ਹਾਏ ਉਸੇ ਦਾ ਸਹਾਰਾ, ਮੇਰੀ ਜਿੰਦ ਨੂੰ ਉਸੇ ਦਾ ਸਹਾਰਾ। ਤੇਰੇ ਲੱਖ ਲੱਖ ਤਰਲੇ ਪਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਐਸੀ ਬੋਲੀ ਬੋਲ ਸੁਣਾਵੀਂ, ਐਸੀ ਬੋਲੀ ਬੋਲ ਸੁਣਾਵੀਂ, ਗੁਰੂ ਮੇਰੇ ਦਾ ਸੰਦੇਸ਼ ਲਿਆਵੀਂ, ਗੁਰੂ ਮੇਰੇ ਦਾ ਸੰਦੇਸ਼ ਲਿਆਵੀਂ। ਝੱਲਿਆਂ ਵਾਂਗ ਮੈਂ ਤੱਕਦੀ ਰਹਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਮੈਂ ਕੋਝੀ ਮੇਰਾ ਸਤਿਗੁਰੂ ਸੋਹਣਾ, ਮੈਂ ਕੋਝੀ ਮੇਰਾ ਸਤਿਗੁਰੂ ਸੋਹਣਾ। ਮੈਂ ਕੀ ਕਰਾਂ ਗੁਰੂ ਮਨਾਉਣਾ, ਮੈਂ ਕੀ ਕੀ ਕਰਾਂ ਮੈਂ ਗੁਰੂ ਮਨਾਉਣਾ। ਤੈਨੂੰ ਸੋਨੇ ਦੀ ਚੁੰਝ ਲਵਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਜਦੋਂ ਘਰ ਆਵੇ ਸਤਿਗੁਰੂ ਮੇਰਾ, ਜਦ ਘਰ ਆਵੇ ਸਤਿਗੁਰੂ ਮੇਰਾ, ਸਿਰ ਚਰਨਾਂ ਉੱਤੇ ਟਿਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ।
ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਬੈਠੀ ਆਣ ਬਨੇਰੇ ਮੇਰੇ, ਬੈਠੀ ਆਣ ਬਨੇਰੇ ਮੇਰੇ, ਆ ਜਾਣ ਕਿਤੇ ਸਤਿਗੁਰੂ ਮੇਰੇ, ਆ ਜਾਣ ਕਿਤੇ ਸਤਿਗੁਰੂ ਮੇਰੇ। ਮੈਂ ਰੋ ਰੋ ਹਾਲ ਸੁਣਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਝੱਲਿਆਂ ਵਾਂਗ ਮੈਂ ਔਂਸੀਆਂ ਪਾਵਾਂ, ਝੱਲਿਆਂ ਵਾਂਗ ਮੈਂ ਔਂਸੀਆਂ ਪਾਵਾਂ। ਵਾਰ ਵਾਰ ਮੈਂ ਸਿਮਰਨ ਕਰਦੀ, ਵਾਰ ਵਾਰ ਸਿਰ ਚਰਨਾਂ 'ਚ ਧਰਦੀ। ਭਾਗਾਂ ਵਾਲੀਆਂ ਦਰਸ਼ਨ ਕਰ ਗਈਆਂ, ਭਾਗਾਂ ਵਾਲੀਆਂ ਦਰਸ਼ਨ ਕਰ ਗਈਆਂ। ਵੇ ਮੈਂ ਕੂੰਜ ਵਾਂਗ ਕਰਲਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ।